ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਉਹਨਾਂ ਵੀਰਾਂ ਵਾਸਤੇ, ਭੈਣਾਂ ਵਾਸਤੇ ਹੈ ਜਿਨ੍ਹਾਂ ਨੇ ਅਜੇ ਨਵਾਂ ਨਵਾਂ harmonium ਸਿੱਖਣਾ ਸ਼ੁਰੂ ਕੀਤਾ ਹੈ ਜਾਂ ਜਿਨ੍ਹਾਂ ਨੇ ਅਜੇ ਕੀਰਤਨ ਸਿੱਖਣਾ ਸ਼ੁਰੂ ਕੀਤਾ ਹੈ। ਉਹਨਾਂ ਬੱਚਿਆਂ ਵਾਸਤੇ, ਉਹਨਾਂ ਮਾਤਾਵਾਂ ਵਾਸਤੇ, ਵੀਰਾਂ ਵਾਸਤੇ, ਉਹਨਾਂ ਸਾਰਿਆਂ ਵਾਸਤੇ ਅੱਜ ਇਹ ਵੀਡੀਓ ਲੈ ਕੇ ਆਇਆ ਮੈਂ। ਇਸ ਵੀਡੀਓ ਵਿੱਚ ਆਪ ਜੀ ਨੂੰ ਦੱਸਾਂਗਾ ਕਿ ਆਪ ਜੀ harmonium ਦੇ ਉੱਤੇ ਉਂਗਲਾਂ ਕਿਸ ਤਰਤੀਬ ਨਾਲ ਸੈੱਟ ਕਰਨੀ ਹੈ ਤਾਂ ਕਿ ਕੱਲ੍ਹ ਨੂੰ harmonium ਤੇਜ਼ ਵਜਾਉਣ ਵਿੱਚ ਆਪ ਜੀ ਨੂੰ ਦਿੱਕਤ ਨਾ ਆਵੇ, ਜਾਂ ਪੀਸ ਜਦੋਂ ਆਪ ਜੀ ਵਜਾਓ ਜਾਂ ਤਾਨਾ ਆਪ ਜੀ ਵਜਾਓਗੇ ਤੇਜ਼ੀ ਨਾਲ ਤਾਂ ਆਪ ਜੀ ਨੂੰ ਕੋਈ ਸਮੱਸਿਆ ਨਾ ਆਵੇ। ਇਸ ਕਰਕੇ ਆਪਾਂ ਦੋ ਤਿੰਨ ਚੀਜ਼ਾਂ ਅੱਜ ਨੋਟ ਕਰ ਲੈਣੀਆਂ ਨੇ। ਇੱਕ ਤੇ ਪਹਿਲੀ ਗੱਲ, ਜਿਹੜੇ ਨਵੇਂ ਸਿੱਖ ਰਹੇ ਹੋ ਆਪ ਜੀ, ਆਪ ਜੀ ਨੇ ਇੱਕ ਗੱਲ ਹਮੇਸ਼ਾ ਧਿਆਨ 'ਚ ਰੱਖਣੀ, ਜਿਹੜੇ ਵੀਰਾਂ ਦਾ ਸਕੇਲ ਸੀ ਸ਼ਾਰਪ, ਜਿਨ੍ਹਾਂ ਨੇ ਇੱਥੋਂ ਸਿੱਖਣਾ ਸ਼ੁਰੂ ਕੀਤਾ ਵੀਰਾਂ ਨੇ ਉਹ ਦੇਖ ਲੈਣ। ਸਭ ਤੋਂ ਪਹਿਲਾਂ ਮੈਂ ਇਸ ਸਕੇਲ ਤੋਂ ਦੱਸ ਦਿੰਦਾ, ਫਿਰ ਡੀ ਸ਼ਾਰਪ ਤੋਂ ਦੱਸਾਂਗਾ, ਉਸ ਤੋਂ ਬਾਅਦ 'ਚ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਅਤੇ ਪੰਜਵੇਂ ਕਾਲੇ ਤੋਂ। ਇਹ ਚਾਰ ਸਕੇਲ ਮੈਂ ਅੱਜ ਆਪ ਜੀ ਨੂੰ ਇਸ ਵੀਡੀਓ ਵਿੱਚ ਦੱਸਾਂਗਾ। ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਜੀ। ਜਿਨ੍ਹਾਂ ਦਾ ਸਕੇਲ ਸੀ ਸ਼ਾਰਪ ਹੈ ਉਹਨਾਂ ਵੀਰਾਂ ਨੇ ਸਭ ਤੋਂ ਪਹਿਲਾਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਆਪਣਾ ਅੰਗੂਠਾ ਜਿਹੜਾ ਹੈ ਇਸ ਨੂੰ ਕਾਲੀ ਸੁਰ ਦੇ ਉੱਤੇ ਵਰਤੋਂ ਵਿੱਚ ਜ਼ਿਆਦਾ ਨਹੀਂ ਲੈ ਕੇ ਆਉਣਾ। ਜ਼ਿਆਦਾ ਨਹੀਂ ਲੈ ਕੇ ਆਉਣ ਦਾ ਮਤਲਬ ਹੈ ਕਿ ਬਹੁਤ ਘੱਟ ਯੂਜ਼ ਕਰਨਾ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਆਪ ਜੀ ਨੇ ਯੂਜ਼ ਨਹੀਂ ਕਰਨਾ, ਯੂਜ਼ ਕਰਨਾ ਹੈ, ਪਰ ਸ਼ੁਰੂਆਤੀ ਦਿਨਾਂ ਦੇ ਵਿੱਚ ਆਪਾਂ ਇਸ ਨੂੰ ਆਪਾਂ ਕੰਟਰੋਲ ਰੱਖਣਾ ਹੈ, ਕਿਉਂਕਿ ਇਹ ਅੰਗੂਠਾ ਜਿਹੜਾ ਹੈ ਇਹ ਤੁਹਾਡੀਆਂ ਉਂਗਲਾਂ ਨੂੰ ਚੱਲਣ ਨਹੀਂ ਦੇਵੇਗਾ, ਸਾਰਾ ਭਾਰ ਆਪਣੇ ਤੇ ਲੈ ਜਾਏਗਾ। ਇਸ ਕਰਕੇ ਜਦੋਂ ਆਪਾਂ ਸਰਗਮ ਵਜਾਣੀ ਹੈ ਤਾਂ ਮੈਂ ਪਹਿਲੀ ਸਰਗਮ ਹੀ ਵਜਾ ਕੇ ਦੱਸ ਰਿਹਾ ਸਾਰੇ ਸਕੇਲਾਂ ਤੋਂ, ਉਂਗਲਾਂ ਆਪ ਜੀ ਨੇ ਦੇਖ ਲੈਣੀਆਂ। ਸਭ ਤੋਂ ਪਹਿਲਾਂ ਪਹਿਲੀ ਉਂਗਲ ਇੱਥੋਂ ਸ਼ੁਰੂ ਕਰਾਂਗੇ ਆਪਾਂ, ਫਸਟ ਉਂਗਲੀ ਸਾ, ਫਿਰ ਦੂਜੀ ਉਂਗਲੀ ਰੇ, ਰੇ ਸਾ ਪਹਿਲੀ ਉਂਗਲੀ ਨਾਲ ਵਜਾਉਣਾ, ਦੂਜੀ ਉਂਗਲੀ ਨਾਲ ਰੇ ਵਜਾਉਣ ਤੋਂ ਬਾਅਦ ਨੀਚੇ ਅੰਗੂਠਾ ਲੈ ਜਾਣਾ, ਨਿਚਲੇ ਸੁਰ ਦੇ ਉੱਤੇ ਅੰਗੂਠਾ, ਗਾ, ਹੱਥ ਨੂੰ ਇਸ ਪੋਜੀਸ਼ਨ 'ਚ ਰੱਖਣਾ ਅਤੇ ਅੰਗੂਠਾ ਸਿੱਧਾ, ਗਾ। ਉਸ ਤੋਂ ਬਾਅਦ ਫਿਰ ਪਹਿਲੀ ਉਂਗਲੀ ਮਾ ਤੇ ਮਾ, ਦੂਜੀ ਉਂਗਲੀ ਫਿਰ ਪਾ ਤੇ ਪਾ, ਫਿਰ ਤੀਜੀ ਉਂਗਲੀ ਧਾ ਤੇ ਧਾ, ਉਸ ਤੋਂ ਬਾਅਦ ਅੰਗੂਠਾ ਫਿਰ ਨੀ ਤੇ ਲੈ ਜਾਣਾ, ਨੀ ਸਾ, ਫਿਰ ਪਹਿਲੀ ਉਂਗਲੀ। ਉਸੇ ਤਰ੍ਹਾਂ ਹੀ ਵਾਪਸ ਜਦੋਂ ਆਉਣਾ ਤਾਂ ਇਹੀ ਉਂਗਲਾਂ ਲਾਉਣੀਆਂ ਨੇ, ਸਾ ਨੀ ਧਾ, ਤੀਜੀ ਉਂਗਲ ਆਪਾਂ ਧਾ ਤੇ ਲਾਈ ਸੀ, ਧਾ ਪਾ ਮਾ, ਫਿਰ ਗਾ ਅੰਗੂਠਾ ਗਾ, ਦੂਜੀ ਉਂਗਲੀ ਰੇ ਤੇ ਲਾਈ ਸੀ ਆਪਾਂ, ਰੇ ਸਾ, ਇਹ ਹੈ ਸੀ ਸ਼ਾਰਪ ਤੋਂ ਉਂਗਲਾਂ ਦੀ ਟੈਕਨੀਕ। ਇਹ ਤੁਸੀਂ ਸ਼ੁਰੂਆਤੀ ਜਦੋਂ ਆਪ ਜੀ ਅਲੰਕਾਰ ਕਰ ਰਹੇ ਹੋ, ਸਰਗਮਾ ਕਰ ਰਹੇ ਹੋ, ਜਿਹਦੇ ਕੋਲ ਵੀ ਸਿੱਖਦੇ ਹੋ ਆਪ ਜੀ, ਇਸ ਗੱਲ ਦਾ ਧਿਆਨ ਰੱਖਣਾ ਕਿ ਟੈਕਨੀਕ ਇਹੋ ਹੀ ਹੁੰਦੀ ਹੈ। ਜੇ ਸਹੀ ਤੇਜ਼ੀ ਨਾਲ harmonium ਆਪ ਜੀ ਨੇ ਜਲਦੀ ਵਜਾਉਣਾ ਸਿੱਖਣਾ ਤਾਂ ਆਪ ਜੀ ਨੂੰ ਬੇਸਿਕ ਇਹ ਯਾਦ ਰੱਖਣਾ ਪਏਗਾ ਕਿ ਉਂਗਲਾਂ ਲਗਾਉਣੀਆਂ ਕਿੱਦਾਂ। ਆਮ ਤੌਰ ਤੇ ਸਵਾਲ ਹੁੰਦਾ ਵੀ ਉਂਗਲਾਂ ਨਹੀਂ ਫਾਸਟ ਚੱਲਦੀਆਂ harmonium ਦੇ ਉੱਤੇ ਤੇਜ਼, ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾ ਤਰੀਕਾ ਇਹੋ ਹੀ ਹੈ ਕਿ ਆਪ ਜੀ ਨੇ ਅੰਗੂਠਾ ਜਿਹੜਾ ਉਹ ਕਾਲੀਆਂ ਸੁਰ ਦੇ ਉੱਤੇ ਨਹੀਂ ਵਰਤਣਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਡੀ ਸ਼ਾਰਪ ਦੀ, ਦੂਜੇ ਕਾਲੇ ਦੀ। ਇੱਥੋਂ ਆਪਾਂ ਸਭ ਤੋਂ ਪਹਿਲਾਂ ਉਵੇਂ ਹੀ ਪਹਿਲੀ ਉਂਗਲੀ ਤੋਂ ਸ਼ੁਰੂ ਕਰਾਂਗੇ, ਸਾ, ਫਿਰ ਅੰਗੂਠਾ, ਰੇ, ਫਿਰ ਗਾ, ਦੂਜੀ ਪਹਿਲੀ ਉਂਗਲੀ ਲਾ ਲੈਣੀ ਆ, ਅੰਗੂਠਾ ਇੱਥੇ ਲੱਗ ਗਿਆ ਤਾਂ ਇੱਥੇ ਪਹਿਲੀ ਉਂਗਲੀ, ਗਾ, ਫਿਰ ਇੱਥੇ ਅੰਗੂਠੇ ਦੀ ਜਗ੍ਹਾ ਬਣਾ ਕੇ ਉਸ ਤੋਂ ਬਾਅਦ ਮਾ, ਦੂਜੀ ਉਂਗਲੀ ਪਾ ਤੇ ਪਾ, ਇੱਥੇ ਧਾ, ਤੀਜੀ ਉਂਗਲੀ ਲਾ ਲੈਣੀ ਆ, ਧਾ, ਉਸ ਤੋਂ ਬਾਅਦ ਅੰਗੂਠੇ ਜਗ੍ਹਾ ਬਣਾ ਲੈਣੀ ਆ ਉਂਗਲੀ ਨਾਲ, ਨੀ, ਸਾ। ਹੁਣ ਵਾਪਸ ਉਸੇ ਤਰ੍ਹਾਂ ਆਉਣਾ, ਸਾ ਨੀ ਧਾ ਪਾ ਮਾ ਗਾ ਰੇ ਸਾ, ਇਦਾਂ ਕਰਕੇ ਆਪ ਜੀ ਨੇ ਉਂਗਲਾਂ ਲਾਣੀਆਂ ਡੀ ਸ਼ਾਰਪ ਤੋਂ। ਹੁਣ ਆਪਾਂ ਗੱਲ ਕਰੀਏ ਭੈਣਾਂ ਦਾ ਸਕੇਲ ਚੌਥਾ ਕਾਲਾ ਹੁੰਦਾ, ਬੱਚਿਆਂ ਦਾ ਸਕੇਲ ਵੀ ਇਹੀ ਹੁੰਦਾ। ਤਾਂ ਜਿਨ੍ਹਾਂ ਦਾ ਸਕੇਲ ਚੌਥਾ ਕਾਲਾ ਸ਼ੁਰੂ ਕੀਤਾ ਉਹਨਾਂ ਨੇ harmonium ਸਿੱਖਣਾ, ਉਹ ਇੱਥੋਂ ਦੇਖਣ। ਪਹਿਲਾਂ ਪਹਿਲੀ ਉਂਗਲੀ ਸਾ, ਉਹ ਇਹ ਵੀ ਧਿਆਨ ਰੱਖਣਾ, ਆਹ ਜਿਹੜੀ ਹੁੰਦੀ ਹੈ ਨਾ ਜਾਲੀ, ਇਹ ਗਾਣ ਵਾਸਤੇ ਇਹਨੂੰ ਬੰਦ ਕਰਨਾ ਪੈਂਦਾ, ਤੇ ਜੇ ਇਕੱਲਾ harmonium ਵਜਾਉਣਾ ਹੋਵੇ ਤਾਂ ਇਹਨੂੰ ਖੋਲ੍ਹਣਾ ਹੁੰਦਾ। ਇਹ ਵੀ ਯਾਦ ਰੱਖਣਾ, ਇਹਨੂੰ ਖੋਲ੍ਹ ਕੇ ਕਦੇ ਨਹੀਂ ਗਾਣਾ, ਇਹਨੂੰ ਬੰਦ ਰੱਖਣਾ, ਕਿਉਂਕਿ ਆਪ ਜੀ ਨਵਾਂ ਨਵਾਂ ਸਿੱਖਣ ਲੱਗੇ ਹੋ, ਆਪ ਜੀ ਨੂੰ ਇਹ ਦੱਸਣਾ ਪਏਗਾ। ਇਹ ਬੰਦ ਰੱਖਣੀ ਜਾਲੀ ਜਦੋਂ ਆਪ ਜੀ ਗਾ ਰਹੇ ਹੋ, ਕਿਉਂਕਿ ਇਹਦੀ ਆਵਾਜ਼ ਘੱਟ ਚਾਹੀਦੀ ਹੈ, ਸਾਡੀ ਆਵਾਜ਼ ਜ਼ਿਆਦਾ ਚਾਹੀਦੀ ਹੈ। ਦੇਖੋ ਜੀ, ਪਹਿਲੀ ਉਂਗਲੀ ਤੇ ਦੂਜੀ ਉਂਗਲੀ ਰੇ ਤੇ, ਤੀਜੀ ਉਂਗਲੀ ਗਾ ਤੇ ਅੰਗੂਠਾ, ਫਿਰ ਪਹਿਲੀ ਉਂਗਲੀ ਮਾ ਤੇ, ਫਿਰ ਦੂਜੀ ਉਂਗਲੀ ਪਾ ਤੇ, ਉਸ ਤੋਂ ਬਾਅਦ ਫਿਰ ਧਾ ਤੇ ਅੰਗੂਠਾ, ਨੀ ਤੇ ਪਹਿਲੀ ਉਂਗਲੀ ਅਤੇ ਉੱਪਰ ਦੂਜੀ ਉਂਗਲੀ ਸਾ। ਦੁਬਾਰਾ ਫਿਰ ਦੇਖ ਲਓ। ਉਸ ਤੋਂ ਬਾਅਦ ਆਪਾਂ ਐਵੇਂ ਵਾਪਸ ਆਵਾਂਗੇ। ਇਹ ਹੋ ਗਿਆ ਜੀ ਚੌਥੇ ਕਾਲੇ ਤੋਂ, ਜੀ ਤੋਂ, ਸ਼ਾਰਪ। ਹੁਣ ਉਸ ਤੋਂ ਬਾਅਦ ਆਪਾਂ ਇੱਥੇ ਆਉਂਦੇ ਹਾਂ, ਇੱਥੋਂ ਆਪਾਂ ਦੇਖਾਂਗੇ ਪੰਜਵੇਂ ਕਾਲੇ ਤੋਂ ਕਿ ਇਹਨੂੰ ਕਿਸ ਤਰ੍ਹਾਂ ਗਾਣਾ ਹੈ। ਦੇਖੋ ਜੀ, ਵਜਾਣਾ ਹੈ। ਪਹਿਲਾਂ ਪਹਿਲੀ ਉਂਗਲੀ, ਉਸ ਤੋਂ ਬਾਅਦ ਅੰਗੂਠਾ, ਫਿਰ ਪਹਿਲੀ ਉਂਗਲੀ ਅਤੇ ਉਸ ਤੋਂ ਬਾਅਦ ਉੱਪਰ ਪਹਿਲੀ ਉਂਗਲੀ, ਇੱਥੇ ਅੰਗੂਠੇ ਦੀ ਜਗ੍ਹਾ ਬਣਾ ਕੇ ਉੱਪਰ, ਫਿਰ ਦੂਜੀ ਉਂਗਲੀ, ਫਿਰ ਤੀਜੀ ਉਂਗਲੀ ਇੱਥੇ। ਇਹ ਹੈ ਧਾ, ਮਾ, ਪਾ, ਧਾ, ਇਹ ਤਿੰਨ ਉਂਗਲਾਂ ਆ ਗਈਆਂ। ਉਸ ਤੋਂ ਬਾਅਦ ਨੀ ਅਤੇ ਉੱਪਰ ਦੂਜੀ ਉਂਗਲੀ ਸਾ। ਉਸ ਤੋਂ ਬਾਅਦ ਉਵੇਂ ਵਾਪਸ ਆਉਣਾ, ਪਹਿਲੀ ਉਂਗਲੀ, ਅੰਗੂਠਾ, ਅੰਗੂਠਾ, ਫਿਰ ਪਹਿਲੀ ਉਂਗਲੀ ਮਾਂ ਤੇ, ਗਾ ਤੇ ਅੰਗੂਠਾ, ਰੇ ਤੇ ਵੀ ਅੰਗੂਠਾ ਅਤੇ ਸਾ ਤੇ। ਮਤਲਬ ਆਪਾਂ ਇਸ ਤਰੀਕੇ ਨਾਲ ਚੱਲ ਰਹੇ ਹਾਂ। ਜੇ ਆਪਾਂ ਪੰਜਵੇਂ ਕਾਲੇ ਤੋਂ ਵਜਾ ਰਹੇ ਹਾਂ, ਚੌਥੇ ਕਾਲੇ ਤੋਂ ਆਪਾਂ ਸਿੰਪਲ ਸਿੰਪਲ ਇਸ ਤਰ੍ਹਾਂ ਹੀ ਚੱਲਣਾ। ਜੇ ਆਪਾਂ ਪੰਜਵੇਂ ਕਾਲੇ ਤੋਂ ਵਜਾਉਂਦੇ ਹਾਂ ਤਾਂ ਆਪਾਂ ਨੂੰ ਇਹ ਦੋ ਚੀਜ਼ਾਂ ਚਲਾ ਚਲਾਉਣੀਆਂ ਪੈਣਗੀਆਂ, ਇਹ ਵਾਲੀਆਂ, ਠੀਕ ਹੈ। ਜਿਵੇਂ ਆਪਾਂ ਡੀ ਸ਼ਾਰਪ ਤੋਂ ਚਲਾ ਰਹੇ ਸੀ, ਉਹ ਵੀ ਐਵੇਂ ਚਲਾ ਰਹੇ ਸੀ ਆਪਾਂ, ਪਰ ਇਹ ਧਿਆਨ ਰੱਖਣਾ ਕਿ ਕਾਲੀ ਸੁਰ ਦੇ ਉੱਤੇ ਅੰਗੂਠਾ ਨਹੀਂ ਵਰਤਣਾ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਉਂਗਲਾਂ ਦੀ ਸੈਟਿੰਗ ਜਿਨ੍ਹਾਂ ਦੀ ਨਹੀਂ ਹੁੰਦੀ harmonium ਦੇ ਉੱਤੇ, ਉਹ ਇਸ ਵੀਡੀਓ ਤੋਂ ਜ਼ਰੂਰ ਸਿੱਖੇ ਹੋਣਗੇ ਕਿ ਉਂਗਲਾਂ ਨੂੰ ਕਿਸ ਤਰੀਕੇ ਨਾਲ ਚਲਾਉਣਾ ਚਾਹੀਦਾ। ਫਿਰ ਆਪ ਜੀ ਜਦੋਂ ਤੇਜ਼ ਚਲਾਓਗੇ ਉਦੋਂ ਵੀ ਇਹੀ ਟੈਕਨੀਕ ਜਿਹੜੀ ਹੈ ਕੰਮ ਕਰਦੀ ਹੈ। ਇਸ ਕਰਕੇ ਬੇਨਤੀ ਹੈ ਕਿ ਆਪ ਜੀ ਨੇ ਇਹਨਾਂ ਸਟੈਪ ਨੂੰ ਫੋਲੋ ਕਰਨਾ ਅਤੇ ਫੋਲੋ ਕਰਨ ਤੋਂ ਬਾਅਦ ਆਪ ਜੀ ਦੇਖੋਗੇ ਕਿ ਆਪ ਜੀ ਦੇ ਹੱਥ ਦੀ ਤਕਨੀਕ ਵਿੱਚ ਸੁਧਾਰ ਆਇਆ। ਇਹ ਇੱਕ ਟੈਕਨੀਕ ਹੈ ਕਿ ਆਪ ਜੀ harmonium ਸੌਖੇ ਤਰੀਕੇ ਨਾਲ ਵਜਾਉਣਾ ਸਿੱਖ ਜਾਓ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਉਮੀਦ ਹੈ ਆਪ ਜੀ ਇਸ ਵੀਡੀਓ ਨੂੰ ਪਸੰਦ ਕਰੋਗੇ। ਕਮੈਂਟ ਕਰਕੇ, ਲਾਈਕ ਕਰਕੇ, ਸ਼ੇਅਰ ਜ਼ਰੂਰ ਕਰਨਾ ਜੀ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।